ਟੌਪ ਦੇ ਯੂਨਸ ਕਾਰੀਗਰ ਦਾ ਕੰਮ ਆ। ਰੇਟ ਪਤਾ ਕੀ ਆ? 3000, 4000 ਰੁਪਏ ਚ ਇੰਨੀ ਲੁੱਟ ਆ ਭਾਜੀ, 1500 ਦੇ ਤਿੰਨ ਕਰਤੇ।
ਓਏ ਤੂੰ ਪਾਗਲ ਹੋ ਗਿਆ?
ਨਹੀਂ।
ਤੇਰੀ ਚੱਲਦੀ ਦਵਾਈ ਲੱਗਦਾ ਆ।
ਨਹੀਂ।
ਮੈਨੂੰ ਗੱਲ ਸੁਣ, ਮੈਂ ਨਹੀਂ ਭਰਾਵਾ ਤੇਰੇ ਨਾਲ ਵੀਡੀਓ ਬੂਡੀਓ ਬਣਾਉਣੀ।
ਹਾਂਜੀ। ਉਹ ਕੀ ਹੋ ਗਿਆ ਭਾਜੀ?
ਤੂੰ ਮੇਰੇ ਵੀ ਡਾਂਗਾ ਬਣਾ।
ਲੈ ਹੱਦ ਹੋਈ ਵੀ।
ਖੜ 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 ਭਰਾਵਾ ਖੜ। ਆਹ ਦੇਖ, ਅੱਖਾਂ ਖੋਲ ਅੱਖਾਂ। 850 ਰੁਪਈਆ ਤੁਸੀਂ ਲਿਖਿਆ ਤੇ ਤੂੰ ਕਹੀ ਨਾ 500 ਰੁਪਈਆ। ਮਾਲਕਾਂ ਨੂੰ ਬਾਜ ਮਾਰ ਭਰਾਵਾ। ਸੋ ਬਾਈ ਜਿਹੜੀ ਦਵਾਈ ਦੂਈ ਚੱਲਦੀ ਲਾਦੀ ਆ, ਇਹਨੇ ਘਾਟਾ ਪਾਣਾ ਕੰਪਨੀ ਨੂੰ। ਆਹ ਦੇਖੋ, ਰੇਟ ਚੈੱਕ ਕਰੋ, ਇੱਥੇ ਲਿਖਿਆ 850, ਬਾਜ਼ਾਰ ਤਾਂ ਚਲੋ 1200 ਦਾ ਵਿਕਦਾ।
ਤੱਗੜ ਸਾਹਿਬ, ਮੈਂ ਤੁਹਾਡੀ ਗੱਲ ਸੁਣ ਰਿਹਾ ਸੀ, ਤੁਸੀਂ ਹੁਣੇ ਕਿਹਾ ਹਿੱਲ ਪੈ ਗਈ ਬੰਦੇ ਨੂੰ। ਬੰਦੇ ਨੂੰ ਹਿੱਲ ਨਹੀਂ ਪਈ, ਬਾਜ਼ਾਰ ਵਾਲਿਆਂ ਨੂੰ ਹਿੱਲ ਪਈ ਪਈ ਹੈ, ਕਿਉਂਕਿ ਜਦੋਂ ਦੇ ਅਸੀਂ Uncle Om ਨੇ ਬਾਜ਼ਾਰ ਦੇ ਵਿੱਚ ਰਿਟੇਲ ਦੇ ਵਿੱਚ ਪੈਰ ਰੱਖਿਆ, ਦੁਕਾਨਦਾਰਾਂ ਦੇ ਹੋਸ਼ ਉੱਡੇ ਪਏ ਹੈ। 8 ਤਰੀਕ ਤੋਂ ਲੈ ਕੇ 12 ਤਰੀਕ ਤੱਕ ਇਹ ਆਫਰ ਚੱਲਣੀ ਹੈ। 1500 ਦੇ ਤਿੰਨ ਸੂਟ ਦਵਾਂਗੇ ਨੈਚੁਰਲ ਕਰੇਪ ਦੇ। ਵੈਰਾਈਟੀ ਦਿਖਾਓ।
ਮੈਂ ਕਹਿੰਦਾ ਭਾਜੀ ਨੇਰੀ ਲਿਆ ਦਾਂਗੇ ਅੱਜ। ਭਾਜੀ ਟਾਈਮ ਸਿਰ ਸਵੇਰੇ ਸਵੇਰੇ ਆਲੂ ਵਾਲੇ ਪਰੌਂਠੇ ਖਾ ਕੇ ਆ ਗਏ ਆ ਤੇ ਲੋਕਾਂ ਦੇ ਫਾਇਦੇ ਇਸ ਵਾਰ ਪਨੀਰ ਵਾਲੇ ਪਕੌੜੇ ਬਣਾ ਦੇਣੇ ਆ, ਕਿਉਂਕਿ ਚੀਜ਼ਾਂ ਵਧੀਆ ਦੇਣੀਆਂ, ਪੈਸੇ ਉਹਨਾਂ ਦੇ ਘੱਟ ਲਵਾਉਣੇ ਆ।
ਤੁਸੀਂ ਤਾਂ ਅੱਜ ਮੈਨੂੰ ਪਾਗਲ ਕਰ ਦੇਣਾ। ਆਹ ਦੇਖ, 2500 ਰੁਪਈਆ ਲਿਖਿਆ ਇੱਥੇ,
ਅਸੀਂ ਦੋ ਦੇਣੇ ਆ ਭਾਜੀ 2500 ਰੁਪਏ ਦੇ ਦੋ।
ਇੱਕ ਦੇ ਨਾਲ ਇੱਕ ਫ੍ਰੀ।
ਬਿਲਕੁਲ ਭਾਜੀ, 5000 ਤਾਂ ਬਾਜ਼ਾਰਾਂ 'ਚ ਲੁੱਟ ਸ਼ਰੇਆਮ ਹੁੰਦੀ ਆ, ਅਸੀਂ 5000 ਦੇ ਦੋ ਦੇਣੇ ਜੇ, ਦੋ ਦੋ।
2500 ਰੁਪਏ ਦਾ, 5000 ਦੇ ਦੋ।
ਬਿਲਕੁਲ। ਮੈਂ ਕਹਿੰਦਾ ਭਾਜੀ ਠੋਕ ਦਵਾਂਗੇ।
ਆ ਵੀ 2500 ਦਾ ਕਹਿਤਾ, ਕਹਿੰਦੇ 5000 ਦੇ ਦੋ ਲੈ ਜਾਓ। ਮੈਂ ਕਹਿੰਦਾ ਇੱਕ ਵਾਰੀ ਚੈੱਕ ਕਰ ਲਓ, ਇਹ ਬੰਦੇ ਦੇ ਕਿਤੇ ਨੁਕਸ ਨੁਕਸ ਪਿਆ ਆ, ਪਰ ਤੁਸੀਂ ਦੇਖੋ 5000 ਦੇ ਦੋ ਕਹਿ ਰਿਹਾ ਜੀ ਇਹ।
ਤੱਗੜ ਸਾਹਿਬ, ਅਸੀਂ ਫਿਰ ਤੁਹਾਡੇ ਚੈਨਲ ਤੋਂ ਕਹਿ ਰਹੇ ਹਾਂ ਕਿ ਸਾਡੇ ਨਾਲ ਰਹੋਗੇ ਤਾਂ ਐਸ਼ ਕਰੋਗੇ, ਜ਼ਿੰਦਗੀ ਦੇ ਸਾਰੇ ਮਜ਼ੇ ਕੈਸ਼ ਕਰੋਗੇ,
ਜ਼ਿੰਦਗੀ ਦੇ ਸਾਰੇ ਮਜ਼ੇ ਕਹਿ।
ਹੋ ਗਏ।
ਕਿਉਂਕਿ ਕੱਪੜਾ ਤੋਲ ਕੇ ਦੇਵਾਂਗੇ, ਤੋਲ ਕੇ।
2-2 ਲੱਖ ਰੁਪਏ ਦੀ ਜਿਹੜੀ ਦਾਜ ਬਰੀ ਬਣਾਉਣੀ ਤੁਸੀਂ, 2-2 ਲੱਖ ਰੁਪਏ ਦੀ ਇੱਥੇ 70-80 ਹਜ਼ਾਰ ਚ ਬਣ ਜਾਣੀ, ਕਿਉਂਕਿ ਰੇਟਾਂ 'ਚ ਫਰਕ ਬਹੁਤ ਆ। ਬੜੀ ਡਿਮਾਂਡ ਆ, ਭੈਣਾਂ ਕਹਿੰਦੀਆਂ ਰਾਜਾ ਰਾਣੀ ਚਾਹੀਦੀ ਆ। ਦੇਖੋ ਰਾਜਾ ਰਾਣੀ ਵੀ ਆ ਗਏ ਆ, ਸੂਟ ਨਾਲੋਂ ਤਾਂ ਹੈਵੀ ਦੁਪੱਟਾ ਦੇਖੋ।
ਆ ਹੁਣ ਜਦੋਂ ਦੀਵਾਲੀ ਦੇ ਦਿਨ ਆ ਗਏ, ਕਿਸੇ ਨੇ ਭੈਣ ਭਰਾ ਨੂੰ ਗਿਫਟ ਕਰਨੀ ਆ ਜਾਂ ਰਿਸ਼ਤੇਦਾਰਾਂ ਨੂੰ ਗਿਫਟ ਕਰਨੀ, ਬ੍ਰਾਂਡਡ ਬ੍ਰਾਂਡਡ ਬੈੱਡ ਸ਼ੀਟ 1000 ਵਾਲੀ ਤੁਹਾਨੂੰ ਦੇਣੀ ਆ 500 ਰੁਪਏ।
ਹਾਂਜੀ ਹਾਂਜੀ, ਦੇਖੋ ਇੱਕ ਤਾਂ ਬਾਜ਼ਾਰ 'ਚ 3-3 ਹਜ਼ਾਰ ਦੇ ਕੰਬਲ ਆ, ਇੱਥੇ 1100 ਦਾ ਕੰਬਲ, ਉੱਤੋਂ ਪੈਕਿੰਗ ਸ਼ੈਕਿੰਗ ਬੜੀ ਸੋਹਣੀ ਆ। ਤੁਸੀਂ ਵਧੀਆ ਦਾਜ ਵੀਰ ਤਾਂ ਲੈ ਲਈ, ਮਿਲਣੀ ਦੇ ਕੰਬਲ ਵੀ ਕਹਿੰਦੇ ਵਧੀਆ ਲਈਦੇ ਆ। 1000 1100 'ਚ ਦੇਸੀ ਕੰਬਲ ਨਹੀਂ ਮਿਲਦਾ, ਤੁਹਾਨੂੰ ਬ੍ਰਾਂਡ ਦਾ ਕੰਬਲ ਦੇ ਰਹੇ ਹਾਂ ਅਸੀਂ।
ਭਾਜੀ
ਸਰਦਾਰ ਜੀ, ਸਰਦਾਰ ਜੀ, ਸਾਰੇ ਪੰਜਾਬ 'ਚ ਰੌਲਾ ਪੈ ਗਿਆ, ਲੋਕੀ ਕਹਿੰਦੇ ਚਲੋ ਬਾਘੇਪੁਰਾਣੇ, ਚਲੋ ਬਾਘੇਪੁਰਾਣੇ, ਪਰ ਰੌਲਾ ਤਾਂ ਇਹ ਆ 8 ਅਕਤੂਬਰ ਨੂੰ ਤੁਹਾਡੀ ਸੇਲ ਖਤਮ ਹੋ ਜਾਣੀ ਆ।
ਜੀ।
ਭਰਾਵਾ ਤਰੀਕ ਵਧਾ ਦਿਓ, ਲੋਕਾਂ ਨੇ ਬਹੁਤ ਵੱਡੇ ਫਾਇਦੇ ਲੈਣੇ, ਬਾਜ਼ਾਰਾਂ 'ਚ ਤਾਂ ਲੁੱਟਾਂ ਹੋਈ ਜਾਂਦੀਆਂ।
ਭਾਜੀ ਤੁਸੀਂ ਤਰੀਕ ਕਹਿੰਦੇ ਹੋ, ਅਸੀਂ ਸਟਾਕ ਵਧਾਤਾ ਸਟਾਕ। ਆ ਜਿਹੜੇ ਮਸਲੀਨ ਦੇ ਸੂਟ ਅਸੀਂ ਬਾਜ਼ਾਰਾਂ 'ਚ 15-1500 ਦੇ ਮਿਲਦੇ ਸੀ, ਅਸੀਂ 1500 ਦੇ ਤਿੰਨ ਤਿੰਨ ਵਾਲੇ ਦੋ ਦੋ ਟਰੱਕ ਭਰ ਕੇ ਲੈ ਜਾਂਦੇ ਆ। ਡਿਜ਼ਾਈਨ ਟੌਪ ਕਲਾਸ ਦੇ ਉਦੋਂ ਵੀ ਵਧੀਆ ਲੈ ਜਾਂਦੇ ਆ, ਇੱਕ ਤੋਂ ਇੱਕ ਚੀਜ਼ ਲੈ ਜਾਂਦੀ ਆ, ਬਾਜੂ ਪਹੁੰਚੇ ਵਰਕ ਲੈ ਜਾਂਦੇ ਆ।
15 15 16 ਸੂਟ 500 ਚ ਫੇਰ ਲੈ ਜਾਂਦਾ।
ਉਹ ਖੜ ਜਾ ਖੜ ਜਾ, ਤੇਰੇ ਨੌਕਸ ਤੇ ਨਹੀਂ ਪੈ ਗਿਆ।
ਨਾ ਨਾ, ਬਿਲਕੁਲ।
ਇਹ 500 ਦਾ ਸੂਟ ਉਹ ਬਾਈ 1200 1400 ਦਾ ਬਾਜ਼ਾਰ 'ਚ ਮਿਲਦਾ। ਐਵੇਂ ਗਲਤ
ਉਹ ਬਾਜ਼ਾਰ ਵਾਲੇ ਤਾਂ ਲੁੱਟ ਕਰਦੇ ਭਾਜੀ, ਸਾਡਾ ਉਹ ਕੰਮ ਨਹੀਂ ਹੈਗਾ।
ਬਾਈ, ਗਲਤ ਗੱਲ ਨਾ ਕਰੀ, ਗਲਤ ਗੱਲ।
ਮੈਂ ਕਹਿੰਦਾ ਭਾਜੀ ਗੱਲ ਕਰੀਦੀ ਡਗੇ ਦੀ ਚੋਟ ਤੇ, ਕਈਆਂ ਨੂੰ ਮਿਰਚਾਂ ਲੱਗਣਗੀਆਂ।
ਆਹ ਡਿਜ਼ਾਈਨ ਵੀ ਤਕੜੇ, ਬੁਟੀਕਾਂ ਵਾਲੇ ਪੀਸ, ਰੇਟ 500।
ਬਿਲਕੁਲ ਬਿਲਕੁਲ ਭਾਜੀ।
ਚੱਲ ਆ ਦੱਸ ਵੇ,
ਆ ਚੱਕ ਵੀਰੇ, ਨੈਚੁਰਲ ਕਰੇਵ ਦਾ ਸੂਟ ਹੈ, ਹੈਂਡ ਵਰਕ ਹੋਇਆ ਵਾ, ਟੌਪ ਦੇ ਯੂਨਸ ਕਾਰੀਗਰ ਦਾ ਕੰਮ ਆ। ਰੇਟ ਪਤਾ ਕੀ ਹੈ? 3000 4000 ਬਾਜ਼ਾਰਾਂ 'ਚ ਇੰਨੀ ਲੁੱਟ ਹੈ, ਅਸੀਂ ਦੇਣੇ 1500 ਰੁਪਏ ਦੇ ਤਿੰਨ।
ਤੇਰੀ ਚੱਲਦੀ ਦਵਾਈ ਲੱਗਦਾ ਆ।
ਨਹੀਂ ਹਾਂਜੀ, ਉਹ ਕੀ ਹੋ ਗਿਆ ਭਾਜੀ?
ਮੈਨੂੰ ਗੱਲ ਸੁਣ, ਮੈਂ ਨਹੀਂ ਭਰਾਵਾ ਤੇਰੇ ਨਾਲ ਵੀਡੀਓ ਬੂਡੀਓ ਬਣਾਉਣੀ, ਤੂੰ ਮੇਰੇ ਵੀ ਟਾਂਗਾ ਬਣਾ।
ਲੈ ਹੱਦ ਹੋਈ ਵੀ,
ਖੜ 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 ਭਰਾਵਾ ਖੜ। ਆਹ ਦੇਖ, ਅੱਖਾਂ ਖੋਲ ਅੱਖਾਂ। 850 ਰੁਪਈਆ ਤੁਸੀਂ ਲਿਖਿਆ ਤੇ ਤੂੰ ਕਹੀ ਨਾ 500 ਰੁਪਈਆ। ਮਾਲਕਾਂ ਨੂੰ ਬਾਜ ਮਾਰ ਭਰਾਵਾ, ਮੈਂ ਨਹੀਂ ਤੇਰੇ ਨਾਲ ਵੀਡੀਓ ਬਣਾਉਣੀ ਹੈਗੀ।
ਮਾਲਕਾਂ ਨੂੰ ਬੁਲਾ ਲੈਨੇ ਆ ਗੱਲ। ਭਾਜੀ ਆਓ, ਆ ਦੇਖੋ ਆ ਰੌਲਾ ਪਾਇਆ ਇਹਨਾਂ ਨੇ, ਕੀ ਗੱਲ ਕੀ ਆ ਦੱਸੋ ਤੁਸੀਂ ਮਾੜਾ ਜਿਹਾ।
ਬਾਈ ਜੀ ਇਹਨੇ ਘਾਟਾ ਪਾਉਣਾ ਕੰਪਨੀ ਨੂੰ। ਆਹ ਦੇਖੋ ਰੇਟ ਚੈੱਕ ਕਰੋ, ਇੱਥੇ ਲਿਖਿਆ 850, ਬਾਜ਼ਾਰ ਦਾ ਚਲੋ 1200 ਦਾ ਵਿਕਦਾ।
ਤੱਗੜ ਸਾਹਿਬ, ਮੈਂ ਤੁਹਾਡੀ ਗੱਲ ਸੁਣ ਰਿਹਾ ਸੀ, ਤੁਸੀਂ ਹੁਣੇ ਕਿਹਾ ਹਿੱਲ ਪੈ ਗਈ ਬੰਦੇ ਨੂੰ। ਬੰਦੇ ਨੂੰ ਹਿੱਲ ਨਹੀਂ ਪਈ, ਬਾਜ਼ਾਰ ਵਾਲਿਆਂ ਨੂੰ ਹਿੱਲ ਪਈ ਪਈ ਹੈ, ਕਿਉਂਕਿ ਜਦੋਂ ਦੇ ਅਸੀਂ Uncle Om ਨੇ ਬਾਜ਼ਾਰ ਦੇ ਵਿੱਚ ਰਿਟੇਲ ਦੇ ਵਿੱਚ ਪੈਰ ਰੱਖਿਆ, ਦੁਕਾਨਦਾਰਾਂ ਦੇ ਹੋਸ਼ ਉੱਡੇ ਪਏ ਹੈ, ਕਿਉਂਕਿ ਅਸੀਂ ਹੋਲਸੇਲ ਰੇਟਾਂ ਦੇ ਵਿੱਚ ਰਿਟੇਲ ਕਰ ਰਹੇ ਹਾਂ। ਜੋ ਚੀਜ਼ ਬਾਜ਼ਾਰ ਦੇ ਵਿੱਚ 2000 2500 ਰੁਪਏ ਦੀ ਹੈ, ਅਸੀਂ ਅੱਜ ਦੇਣ ਜਾ ਰਹੇ ਹਾਂ 8 ਤਰੀਕ ਤੋਂ 12 ਤਰੀਕ ਤੱਕ। ਮੇਰੇ ਵੀਰ ਕੈਮਰੇ ਵਾਲਿਆ, ਚੰਗੀ ਤਰ੍ਹਾਂ ਦੇਖ ਲੈ, ਸੁਣ ਲੈ, 8 ਤਰੀਕ ਤੋਂ ਲੈ ਕੇ 12 ਤਰੀਕ ਤੱਕ ਇਹ ਆਫਰ ਚੱਲਣੀ ਹੈ। 1500 ਦੇ ਤਿੰਨ ਸੂਟ ਦਵਾਂਗੇ ਨੈਚੁਰਲ ਕਰੇਪ ਦੇ। ਤੁਸੀਂ ਆ ਕੇ ਹੈਂਡ ਵਰਕ ਚੈੱਕ ਕਰੋ, ਕੰਮ ਚੈੱਕ ਕਰੋ। ਬਾਜ਼ਾਰ ਦੇ ਵਿੱਚ ਕੋਈ ਸੂਟ ਚੈਲੰਜ ਕਰਦੇ ਕੋਈ ਦੇ ਨਹੀਂ ਸਕੂਗਾ ਤੁਹਾਨੂੰ ਬਿਲਕੁਲ ਵੀ।
ਬਾਈ ਜੀ ਕਰੇਬ ਦਾ ਸੂਟ ਆ, ਮੈਂ ਕਹਿੰਦਾ ਤੁਸੀਂ ਚੈੱਕ ਕਰ ਲਓ, ਕਿਤੇ ਭੁਲੇਖਾ ਨਾ ਲੱਗ ਜਾਵੇ।
ਭੁਲੇਖਾ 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 ਭਾਜੀ, Uncle Om ਦੇ ਆਉਣ ਵਾਲੇ ਸਾਰੇ ਕਸਟਮਰਾਂ ਨੂੰ ਪਤਾ ਹੈ ਕਿ ਅਸੀਂ ਕੋਈ ਵੀਡੀਓ ਫੇਕ ਨਹੀਂ ਪਾਉਂਦੇ, ਕੋਈ ਗੱਲ ਫੇਕ ਨਹੀਂ ਕਰਦੇ, ਕਿਉਂਕਿ Uncle Om ਦਾ ਦੂਸਰਾ ਨਾਮ ਵਿਸ਼ਵਾਸ ਹੈ।
ਭੈਣਾਂ ਭਰਾਵਾਂ ਨੇ ਆ ਜਾਣਾ ਗੱਡੀਆਂ ਭਰ ਭਰ।
ਚਾਹੇ ਲੋਕ ਸਾਡੇ ਤੇ ਗਲਤ ਕਮੈਂਟ ਕਰਦੇ ਰਹਿਣ, ਸਾਨੂੰ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਜਿਹੜੇ ਸਾਡੇ ਤੋਂ ਕਸਟਮਰ ਹੈਪੀ ਹੈ, ਅਸੀਂ ਉਹਨਾਂ ਕਰਕੇ ਕੰਮ ਕਰਦੇ ਹਾਂ, ਜੈਲਸ ਵਾਲਿਆਂ ਕਰਕੇ ਨਹੀਂ ਕਰਦੇ ਬਿਲਕੁਲ ਵੀ।
ਮਤਲਬ 500 ਰੁਪਏ ਦਾ ਸੂਟ ਦੇ ਦਊਂਗਾ ਤੁਸੀਂ।
ਬਿਲਕੁਲ ਦਵਾਂਗੇ ਭਾਜੀ, ਟਰੱਕ ਭਰ ਕੇ ਲਿਆਂਦਾ।
ਤੁਸੀਂ ਮੈਨੂੰ ਹੋਰ ਵੈਰਾਈਟੀ ਦਿਖਾਓ ਫੇਰ ਤਾਂ ਇਹਦਾ ਮਤਲਬ ਤੁਸੀਂ ਲੋਕਾਂ ਦੇ ਫਾਇਦੇ ਖੁੱਲ ਕੇ ਕਰੋਗੇ।
ਵੈਰਾਈਟੀ ਦਿਖਾਓ ਸੰਦੀਪ ਜੀ, ਵੈਰਾਈਟੀ ਦਿਖਾਓ।
ਮੈਂ ਕਹਿੰਦਾ ਭਾਜੀ ਨੇਰੀ ਲਿਆ ਦਾਂਗੇ ਅੱਜ। ਭਾਜੀ ਟਾਈਮ ਸਿਰ ਸਵੇਰੇ ਸਵੇਰੇ ਆਲੂ ਵਾਲੇ ਪਰੌਂਠੇ ਖਾ ਕੇ ਆ ਗਏ ਆ ਤੇ ਲੋਕਾਂ ਦੇ ਫਾਇਦੇ ਇਸ ਵਾਰ ਪਨੀਰ ਵਾਲੇ ਪਕੌੜੇ ਬਣਾ ਦੇਣੇ ਆ, ਕਿਉਂਕਿ ਚੀਜ਼ਾਂ ਵਧੀਆ ਦੇਣੀਆਂ, ਪੈਸੇ ਉਹਨਾਂ ਦੇ ਘੱਟ ਲਵਾਉਣੇ ਆ। ਆ ਹੁਣ ਔਰਗੈਂਜ ਵਾਲਾ ਸੂਟ ਆ ਭਾਜੀ, ਬਾਜ਼ਾਰਾਂ ਦੇ ਵਿੱਚ ਇਸ ਦੀ ਕਾਰੀਗਰੀ ਇਕੱਲੀ 2000 ਹੈ, ਪਰ ਅਸੀਂ 2500 ਰੁਪਏ ਦੇ ਦੋ ਦੇਣੇ ਆ।
ਹਾਂਜੀ
ਲੋ ਕਰੋ ਮੁਕਾਬਲਾ।
ਬਾਈ ਯਾਰ ਕਰੀ ਕੀ ਜਾਂਦੇ ਹੋ ਗੱਲਾਂ ਤੁਸੀਂ ਤਾਂ ਅੱਜ ਮੈਨੂੰ ਪਾਗਲ ਕਰ ਦੇਣਾ। ਆਹ ਦੇਖ 2500 ਰੁਪਈਆ ਲਿਖਿਆ ਇੱਥੇ।
ਅਸੀਂ ਦੋ ਦੇਣੇ ਆ ਭਾਜੀ 2500 ਰੁਪਏ ਦੇ ਦੋ।
ਇੱਕ ਦੇ ਨਾਲ ਇੱਕ ਫ੍ਰੀ।
ਬਿਲਕੁਲ ਭਾਜੀ, ਡਿਜ਼ਾਈਨ ਤੁਸੀਂ ਚੈੱਕ ਕਰ ਲਓ। ਆਹ ਦੇਖੋ ਕਿੰਨਾ ਜ਼ਬਰਦਸਤ ਕੰਮ ਹੋਇਆ। ਨੈਚੁਰਲ ਕਰੇਪ ਦੀ ਬਾਟਮ ਲੱਗੀ, ਪਿਓਰ ਔਰਗੈਂਜਾ ਦਾ ਪੀਸ ਹੈ, ਹੈਂਡ ਵਰਕ ਕੀਤਾ, ਬਾਜੂ ਬਣਿਆ। ਦੁਪੱਟਾ ਮੈਂ ਕਹਿੰਦਾ ਭਾਜੀ ਦੁਪੱਟਾ ਖੋਲ, ਐ ਲੱਗੂਗਾ ਕਰਵਾ ਚੌਥ ਵਾਲਾ ਚੰਨ ਨਿਕਲ ਆਇਆ। ਆਹ ਦੇਖ
ਉਹ ਖੜ ਖੜ ਖੜ, ਹੁਣੇ ਹੀ ਚੈੱਕ ਕਰ ਲੈਂਦੇ ਆ। ਇਹ ਮੈਨੂੰ ਪਤਾ ਇੱਕ ਦੋ ਸੂਟਾਂ ਦਾ ਰੌਲਾ ਪਾਈ ਜਾਂਦੇ ਆ। ਆਹ ਦੇਖੋ, ਕਰਵਾ ਚੌਥ ਦੇ ਦਿਨ ਆ ਗਏ, ਭੈਣਾਂ ਨੇ ਕਰਨੀ ਸ਼ਾਪਿੰਗ।
ਜੀ।
ਹੁਣ ਸਵਾਦ ਤਾਂ ਤਾਂ ਆ ਜੇ ਇੱਥੇ ਪਟਾਕਾ ਪਾਵੇਂ। ਇਹ 5000 ਰੁਪਏ ਦਾ ਸੂਟ ਮਿਲਦਾ, ਹਰ ਜਗ੍ਹਾ ਤੋਂ ਮੈਂ ਜਾ ਕੇ ਦੇਖਦਾ 5-5000 ਚ ਮਿਲਦੇ ਆ। ਹੁਣ ਕਹਿ ਵੀ ਲੈ ਜਾ 3500 ਦਾ ਸੂਟ ਇਹ।
ਉਹ ਭਾਜੀ ਪੈ ਗਏ ਕਿਹੜੇ ਚੱਕਰ 'ਚ, ਹੈ ਨਹੀਂ Uncle Om ਦੀ ਕੋਈ ਟੱਕਰ 'ਚ। 5000 ਤਾਂ ਬਾਜ਼ਾਰਾਂ 'ਚ ਲੁੱਟ ਸ਼ਰੇਆਮ ਹੁੰਦੀ ਆ, ਅਸੀਂ 5000 ਦੇ ਦੋ ਦੇਣੇ ਜੇ, ਦੋ ਦੋ।
2500 ਰੁਪਏ ਦਾ, 5000 ਦੇ ਦੋ,
ਬਿਲਕੁਲ, ਮੈਂ ਕਹਿੰਦਾ ਭਾਜੀ ਠੋਕ ਦਵਾਂਗੇ।
ਆ ਜਿਹੜਾ ਮਰਜ਼ੀ ਲੈ ਜਾਓ।
ਮੈਂ ਕਹਿੰਦਾ ਚਾਹੇ ਆ ਜਾਲ ਬਣਿਆ ਹੋਇਆ ਸੂਟ ਦੇਖੀ ਚੱਲ, ਇੱਕ ਦੋ ਸੂਟ ਨਹੀਂ ਦਿਖਾ ਰਹੇ। ਆਹ ਦੁਕਾਨਦਾਰਾਂ ਵਾਂਗੂ ਦੇਸੀ ਜੀ ਵੀਡੀਓ ਨਹੀਂ ਪਾਉਂਦੇ, ਦੋ ਦੋ ਸੂਟ ਦਿਖਾ ਕੇ ਟਰੱਕ ਟਰੱਕ ਭਰ ਭਰ ਸੌਦਾ ਲਿਆਂਦਾ ਵਾ। Uncle Om ਦੀ ਰੀਸ ਤਾਂ ਕਰ ਸਕਦੇ ਹੋ, ਬਰਾਬਰੀ ਨਹੀਂ ਜੀ ਹੋਣੀ।
ਬਾਈ ਜੀ, ਕਰਵਾ ਚੌਥ ਆ ਗਿਆ, ਵਿਆਹਾਂ ਸ਼ਾਦੀ ਦਾਜ ਵੀਰ ਦਾ ਕੱਪੜਾ, ਮਤਲਬ ਬੁੱਧਵਾਰ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ, 12 ਅਕਤੂਬਰ ਤੱਕ ਲੈ ਜਾਣ ਲੋਕੀ ਲੁੱਟ ਕੇ।
ਮੈਂ ਕਹਿੰਦਾ ਜੀ ਲੈ ਜਾਓ, ਫਾਇਦੇ ਕਰਾ ਲਓ, ਚੰਗੇ ਰਹੋਗੇ। ਫੇਰ ਨਾ ਕਿ ਉਹ ਜਿਹੜਾ ਲੈ ਗਿਆ ਲੈ ਗਿਆ, ਰਹਿ ਗਿਆ ਰਹਿ ਗਿਆ, ਕਿਉਂਕਿ ਹੁਣ ਚਾਚੀਆਂ, ਤਾਈਆਂ, ਭੂਆ, ਨਾਨੀਆਂ, ਮਾਮੀਆਂ ਸਾਰਿਆਂ ਦੇ ਟਿਕਣੇ ਟਿਕਣੇ ਫਾਇਦੇ ਕਰਨੇ ਆ।
ਖੜ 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 ਜਾ, ਖੜ ਜਾ, ਖੜ ਜਾ, ਮੈਨੂੰ ਭਰਾਵਾ ਗਾਰੰਟੀ ਲੈਣ ਦੇ।
ਲੋ
ਬਾਈ ਜੀ, ਆ ਵੀ 2500 ਦਾ ਕਹਿਤਾ, ਕਹਿੰਦੇ 5000 ਦੇ ਦੋ ਲੈ ਜਾਓ। ਮੈਂ ਕਹਿੰਦਾ ਇੱਕ ਵਾਰੀ ਚੈੱਕ ਕਰ ਲਓ, ਇਹ ਬੰਦੇ ਦੇ ਕਿਤੇ ਨੁਕਸ ਨੁਕਸ ਪਿਆ ਆ, ਪਰ ਤੁਸੀਂ ਦੇਖੋ 5000 ਦੇ ਦੋ ਕਹਿ ਰਿਹਾ ਜੀ ਇਹ।
ਤੱਗੜ ਸਾਹਿਬ, ਅਸੀਂ ਫਿਰ ਤੁਹਾਡੇ ਚੈਨਲ ਤੋਂ ਕਹਿ ਰਹੇ ਹਾਂ ਕਿ ਸਾਡੇ ਨਾਲ ਰਹੋਗੇ ਤਾਂ ਐਸ਼ ਕਰੋਗੇ, ਜ਼ਿੰਦਗੀ ਦੇ ਸਾਰੇ ਮਜ਼ੇ ਕੈਸ਼ ਕਰੋਗੇ,
ਜ਼ਿੰਦਗੀ ਦੇ ਸਾਰੇ ਮਜ਼ੇ ਕਹਿ।
ਹੋ ਗਏ।
ਕਿਉਂਕਿ ਕੱਪੜਾ ਤੋਲ ਕੇ ਦੇਵਾਂਗੇ, ਤੋਲ ਕੇ। ਇਹਨਾਂ ਦੇ ਇਦਾਂ ਦੇ ਰੇਟ ਹੈ, ਤੋਲ ਕੇ ਵੀ ਰੇਟ ਨਿਕਲ ਆਉਣੇ ਆ।
ਬਾਈ ਇਹ ਕਿੱਥੋਂ ਟਰੱਕ ਲੋ?
ਅਸੀਂ ਕਰਨੇ ਆ ਆਪਦੇ ਕਸਟਮਰਾਂ ਦੇ ਫਾਇਦੇ, ਪ੍ਰੋਫਿਟ ਲੈਣਾ ਇੰਨਾ ਕੁ, ਅਸੀਂ ਜ਼ਿਆਦਾ ਪ੍ਰੋਫਿਟ ਤੇ ਕੰਮ ਨਹੀਂ ਕਰਦੇ। ਇਸ ਸੂਟ ਤੇ ਅਸੀਂ 4000 ਵੀ ਲਗਾਈਏ ਤਾਂ ਸੇਲ ਹੋ ਜਾਊਗਾ, 5000 ਵੀ ਲਗਾਈਏ ਤਾਂ ਸੇਲ ਹੋ ਜਾਊਗਾ, ਕਸਟਮਰ ਨੇ ਲੈ ਜਾਣਾ। ਪਰ ਅਸੀਂ ਆਪਦੇ ਕਸਟਮਰਾਂ ਦੇ ਫਾਇਦੇ ਕਰਨੇ ਆ ਤੇ ਫਾਇਦੇ ਲਈ ਅਸੀਂ ਬੈਠੇ ਆ ਤੇ ਫਾਇਦੇ ਲਈ Uncle Om ਜਾਣਿਆ ਜਾਂਦਾ।
12 ਅਕਤੂਬਰ ਤੱਕ ਦੀ ਕਮਿਟਮੈਂਟ ਆ ਤੁਹਾਡੀ ਪਹਿਲਾਂ ਨਾ।
12 ਅਕਤੂਬਰ ਤੱਕ ਜਿੰਨਾ ਵੀ ਲੈ ਕੇ ਜਾਣਾ ਸਮਾਨ ਲੈ ਕੇ ਜਾਓ, ਬਿਲਕੁਲ ਮਾਲ ਖਤਮ ਨਹੀਂ ਹੋਊਗਾ, ਕਿਉਂਕਿ ਕੱਲ੍ਹ ਹੀ 2-3 ਟਰੱਕ ਮੈਂ ਲੈ ਕੇ ਆਇਆ ਮਾਲ ਦੇ।
ਸੋ ਆ ਵੀ ਆ ਸੂਟ ਤੇ ਕੈਮਰਾ ਮਾਰੋ, ਆ ਵੀ ਦਿਖਾ ਦਿਓ ਬਾਈ ਮੈਨੂੰ। ਹੁਣ ਆ ਵੀ ਦੱਸ, ਹੁਣ ਚੱਲਣ ਦੇ ਕੰਮ ਬਸ।
ਉਹ ਭਾਜੀ ਮੈਂ ਕਹਿੰਦਾ ਨੇਰੀ ਲਿਆ ਦਾਂਗੇ ਅੱਜ। ਤੂੰ ਵੀ ਸਦਿਆ ਸਦਿਆ ਆ ਗਿਆ ਤੇ ਅਸੀਂ ਵੀ ਸਵੇਰੇ ਜਮਾ ਅੱਖਾਂ ਲਾਲ ਕਰਕੇ ਆ ਗਏ ਆ, ਹੁਣ ਨੇਰੀ ਲਿਆਵਾਂਗੇ।
ਹਾਂ,
ਆ ਜਿਹੜਾ ਬਾਜ਼ਾਰਾਂ 'ਚ 1000 ਦਾ ਸੂਟ ਮਿਲਦਾ ਸੀ, 500 ਰੁਪਏ ਦਾ ਦਵਾਂਗੇ। ਲਓ ਜੀ ਚੱਕੋ, ਸ਼ਿਮਰ ਦਾ ਸੂਟ ਆ ਗਿਆ, ਜਿਹੜਾ ਬਾਜ਼ਾਰਾਂ 'ਚ 1000 1200 ਦਾ, ਅਸੀਂ ਦੇਣਾ ਹੈਵੀ ਦੁਪੱਟੇ ਵਾਲਾ 650 ਰੁਪਏ ਦਾ ਭਾਜੀ।
650 ਚ।
ਬਿਲਕੁਲ ਭਾਜੀ, ਆ ਗਲਾਸ ਸ਼ਿਮਰ ਚੈੱਕ ਕਰ ਲਾ, ਲਗਜ਼ਰੀ ਗਲਾਸ ਸ਼ਿਮਰ ਆ, ਦੁਪੱਟਾ ਵੀ ਗਲਾਸ ਦਾ।
ਹੁਣ ਤੁਸੀਂ ਹੁਣ ਤਾਂ ਕਹਿਣਾ 1000 ਚ ਲੈ ਜਾਓ।
ਓਏ ਭਾਜੀ ਕਿਉਂ ਅਸੀਂ ਪਤਾ ਕਿੰਨੇ ਦਾ ਦੇਣਾ? ਸਿਰਫ 1500 ਰੁਪਏ ਦੇ ਦੋ, 15।
750।
ਬਿਲਕੁਲ ਭਾਜੀ, ਰੇਟ ਲਿਖ ਕੇ ਲਾਇਆ। ਆ ਦੇਖ, ਮੱਥਾ ਦੇਖ ਕੇ ਟਿੱਕਾ ਨਹੀਂ ਲਾਉਂਦੇ।
ਆ ਰੈੱਡ ਸੂਟ ਦਾ, ਆ ਰੈੱਡ ਸੂਟ।
ਵੱਡੀ ਵੱਡੀ ਗੱਡੀ ਚੰਗਾ ਪਰਸ ਦੇਖ ਕੇ ਰੇਟ ਨਹੀਂ ਵਧਾਉਂਦੇ, ਜੋ ਉੱਤੇ ਲਿਖਿਆ ਰੇਟ ਉਹੀ ਦੇਈਦਾ।
ਸੋ ਆਹ ਦੇਖੋ ਜੀ, ਕਰਵਾ ਚੌਥ ਦੇ ਦਿਨ ਅੱਜ ਸੱਚੀ ਮੈਨੂੰ ਤਾਂ ਲੱਗਦਾ ਸੀ ਨਾ ਨੁਕਸ ਨੁਕਸ ਪਿਆ, ਪਰ ਬਾਈ ਦੇ ਨੁਕਸ ਨਹੀਂ ਪਿਆ। ਇਹਦਾ ਸਵੇਰੇ ਸਵੇਰੇ ਅੱਜ ਮੰਨ ਗਿਆ ਫਾਇਦੇ ਕਰਨੇ। 1275 ਦਾ ਸੂਟ ਪਹਿਲਾਂ ਵੇਚਦੇ ਸੀ, ਇਹ ਵੀ 850 ਚ। ਕਹਿੰਦੇ ਕਰਵਾ ਚੌਥ ਤੇ ਵਿਆਹਾਂ ਸ਼ਾਦੀਆਂ ਦਿਨਾਂ 'ਚ ਫਾਇਦੇ ਕਰ ਦੇਣੇ ਆ।
ਦੇਖੋ ਭਾਜੀ, ਚਾਚੀਆਂ, ਤਾਈਆਂ, ਭੂਆ, ਮਾਮੀਆਂ ਸਾਰੀਆਂ ਇਸ ਵਾਰ ਖੁਸ਼ ਕਰ ਦੇਣੀਆਂ, ਕਿਉਂਕਿ ਦਾਜਵਰੀ ਦੇ ਸੂਟ ਭਾਜੀ ਨੈਚੁਰਲ ਕਰੇਪ ਦੇ ਹੈਂਡ ਵਰਕ ਕੀਤੇ ਕਰਾਏ, ਜਿਹੜੇ 2-2 ਹਜ਼ਾਰ ਦੇ 1-1 ਹਜ਼ਾਰ ਦੇ ਕਰਤੇ, ਜਿਹੜੇ 3-3 ਹਜ਼ਾਰ ਦੇ ਉਹ 15-1500 ਰੁਪਏ ਦੇ ਦੋ ਹੀ ਕਰਤੇ। ਹੁਣ ਡਬਲ ਡਬਲ ਫਾਇਦੇ ਕਰਤੇ ਆ। ਹੁਣ ਯੈਲੋ ਕਲਰ ਦਾ ਸੂਟ ਹੈ, ਪੂਰਾ ਵਰਕ ਆ, ਤੁਸੀਂ ਚੈੱਕ ਕਰੋ ਕਿੰਨਾ ਸ਼ਾਨਦਾਰ ਸੂਟ ਆ, ਸ਼ਾਨਦਾਰ ਦੁਪੱਟਾ, ਇਹ ਵੀ 1275 ਦੇ ਵਿੱਚ ਆ। ਸ਼ੀਸ਼ਿਆਂ ਸ਼ੂਸ਼ਿਆਂ ਵਾਲੇ ਸੂਟ, ਇਹ ਤੇ ਮੈਂ ਕਹਿੰਦਾ ਅਸੀਂ ਤਾਂ ਕਰਤੀ ਧੁੱਕੀ। ਹੁਣ ਜਿਹੜਾ 6000 7000 ਦੁਕਾਨਦਾਰ ਰੇਟ ਲਾਉਂਦੇ ਆ ਸੂਟ ਦੇਖ ਕੇ, ਅਸੀਂ ਰੇਟ ਲਾਉਂਦੇ ਆ ਸਟਾਕ ਦੇਖ ਕੇ। ਟਰੱਕ ਭਰ ਭਰ ਕੇ ਰੇਟ ਲਾਈਦੇ 15-1500 ਰੁਪਏ।
ਜਾਣੀ ਹਰ ਤਰ੍ਹਾਂ ਦਾ ਕਿਸੇ ਨੇ 400, 500, 800 ਉੱਪਰਲੀ ਰੇਂਜ ਹੈਗੀ।
ਜੀ। ਬਿਲਕੁਲ ਭਾਜੀ, ਆ ਚੈੱਕ ਕਰੀ ਚੱਲੋ, ਕੋਈ 1500 ਦਾ, ਕੋਈ 1700 ਦਾ, ਨੈਚੁਰਲ ਕਰੇਪ ਦੇ ਬੇਸ ਹੈ, ਹੈਂਡ ਵਰਕ ਕੀਤੇ ਆ। ਦੇਖੋ, ਹੁਣ ਦਾਦੀਆਂ ਨੂੰ ਵੀ ਤਾਂ ਆਪਾਂ ਖੁਸ਼ ਕਰਨਾ ਕਿ ਨਹੀਂ ਕਰਨਾ ਤੱਗੜ ਸਾਹਿਬ?
ਹਾਂਜੀ
ਇਹ ਜਿਹੜਾ ਸੂਟ 3-3 4-4 ਹਜ਼ਾਰ ਦਾ ਸੀ, ਕੋਈ 2200 ਦਾ, ਕੋਈ 2000 ਦਾ ਕਰਤਾ। ਹੁਣ ਦਾਦੀ ਦੀ ਵੀ ਟੌਰ ਪੂਰੀ ਕੱਢਣੀ ਆ, ਵਿਆਹ ਦੇ ਵਿੱਚ ਪਤਾ ਲੱਗੇ ਦਾਦੀ ਦੀ ਟੌਰ ਨਿਕਲੀ ਆ। ਹੁਣ
ਬਾਈ ਜੀ, 1000, 1500, 2000 ਤਾਂ ਹੋ ਗਏ। ਆਹ ਇਹਦੇ ਵਿੱਚ ਦੱਸੋ ਵੀ ਹੈਵੀ ਸੂਟਾਂ 'ਚ ਕੋਈ ਫਾਇਦਾ ਫੂਦਾ ਹੈ?
ਇਹ ਬਿਲਕੁਲ ਫਾਇਦਾ ਹੈ ਤੱਗੜ ਸਾਹਿਬ। ਪਹਿਲੇ ਇਹ ਸੂਟ 8-8 9-9 ਹਜ਼ਾਰ ਦੇ ਵਿੱਚ ਬਾਜ਼ਾਰਾਂ 'ਚ ਸੇਲ ਹੋ ਰਹੇ ਹੈ। 10,000 ਵਾਲਾ ਕਰਵਾ ਚੌਥ ਦਾ ਸੂਟ ਹੈ, ਜਿਹਦੀ ਕਿ ਕਰਵਾ ਚੌਥ ਸਪੈਸ਼ਲ ਆਫਰ ਚੱਲ ਰਹੀ ਹੈ, ਜੋ ਕਿ ਬਾਜ਼ਾਰ ਦੇ ਵਿੱਚ 10-10 ਹਜ਼ਾਰ ਦਾ, 12-12 ਹਜ਼ਾਰ ਦਾ ਫਰਖਾਬਾਦੀ ਸੂਟ ਮਿਲਦਾ। ਅਸੀਂ ਦਵਾਂਗੇ 10,000 ਰੁਪਏ ਦੇ ਦੋ ਸੂਟ ਦਵਾਂਗੇ ਤੁਹਾਨੂੰ। ਵਰਕ ਦੇਖੋ, ਕੰਮ ਦੇਖੋ, ਵੈਰਾਈਟੀ ਚੈੱਕ ਕਰੋ। ਸੰਦੀਪ ਜੀ, ਵੈਰਾਈਟੀ ਚੈੱਕ ਕਰਵਾਓ।
ਬਾਈ, ਰੰਗ ਕਿੰਨੇ ਕੁ ਹੈਗੇ ਇਹਦੇ 'ਚ?
ਮੈਂ ਕਹਿੰਦਾ ਭਾਜੀ, ਰੰਗ ਗਿਣਤੀਆਂ ਉਂਗਲਾਂ ਮੁੱਕ ਜਾਣੀਆਂ, ਪਰ ਰੰਗ ਨਹੀਂ ਜੇ ਮੁੱਕਣੇ। 15, 20, 30 ਜਿਹੜੇ ਮਰਜ਼ੀ ਰੰਗ ਦਾ, ਰੈੱਡ, ਮਹਿਰੂਨ, ਮਜੰਟਾ, ਗਾਜਰੀ, ਕਾਪਰ, ਬਲੈਕ, ਨੇਵੀ, ਲਵੰਡਰ, ਮੈਂ ਕਹਿੰਦਾ ਬੈਂਗਣੀ ਰੰਗ, ਮੈਂ ਕਹਿੰਦਾ ਐਸਾ ਕੋਈ ਰੰਗ ਨਹੀਂ ਬਣਿਆ ਸੂਟਾਂ ਦਾ ਜਿਹੜਾ ਇਹਦੇ ਵਿੱਚ ਨਾ ਹੋਵੇ।
ਸੋ ਦੇਖੋ, ਰੈੱਡ ਸੂਟਾਂ ਦੇ ਵਿੱਚ ਤਾਂ ਬਹੁਤ ਬਾ ਕਮਾਲ ਹੈਵੀ ਓਰੀਜਨਲ ਪੀਸ 8-8 ਹਜ਼ਾਰ, 10-10 ਹਜ਼ਾਰ ਨਹੀਂ, ਸਿਰਫ 5-5 ਹਜ਼ਾਰ ਰੁਪਏ ਚ ਲੈ ਜਾਓ। ਅੱਛਾ ਆਹ ਬਾਈ ਆਹ ਤਾਂ
ਭਾਜੀ, ਦਾਜਵਰੀ ਵਾਲੇ ਜਿਹੜੇ 9 ਸੂਟ ਬਣਾਣੇ ਆ ਲਗਜ਼ਰੀ, ਕਿਸੇ ਨੇ ਬਣਾਣਾ ਬੇਬੀ ਪਿੰਕ, ਕਿਸੇ ਨੇ ਬਣਾਣਾ ਮਹਿਰੂਨ, ਕਿਸੇ ਨੇ ਬਣਾਣਾ ਮਹਿਰੂਨ, ਕਿਸੇ ਨੇ ਬਣਾਣਾ ਰੈੱਡ, ਤੇ ਆਹ ਚੱਕੋ ਜੀ, ਲਗਜ਼ਰੀ ਪੀਸ ਲੈ ਕੇ ਆ ਗਿਆ।
ਹਾਂ
ਚਾਹੇ ਪਿੰਕ ਕਲਰ ਦੀ ਗੱਲ ਕਰੋ, ਚਾਹੇ ਰੈੱਡ, ਹੈਵੀ ਸੂਟ ਜਿਹੜੇ ਬਾਜ਼ਾਰਾਂ 'ਚ 30-30 ਹਜ਼ਾਰ ਰੁਪਇਆ ਦੁਕਾਨਦਾਰ ਲੈਂਦੇ ਆ, ਅਸੀਂ ਦੇ ਦੇਣਾ ਕੋਈ 10,000, ਕੋਈ 15,000, ਕੋਈ 17-17 ਹਜ਼ਾਰਾਂ ਦੇ ਵਿੱਚ ਦੇ ਦੇਣਾ ਭਾਜੀ ਅਸੀਂ।
ਦੇਖੋ ਜੀ, ਬਾਰ-ਬਾਰ ਤੁਹਾਨੂੰ ਦੱਸ ਰਹੇ ਆ, ਜੇ ਤੁਸੀਂ ਫਾਇਦੇ ਲੈਣੇ ਆ 8 ਅਕਤੂਬਰ ਤੋਂ ਲੈ ਕੇ 12 ਅਕਤੂਬਰ, ਬੁੱਧਵਾਰ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ। ਆਹ ਦੇਖੋ, 2-2 ਲੱਖ ਰੁਪਏ ਦੀ ਜਿਹੜੀ ਦਾਜ ਬਰੀ ਬਣਾਉਣੀ ਤੁਸੀਂ, 2-2 ਲੱਖ ਰੁਪਏ ਦੀ ਇੱਥੇ 70-80 ਹਜ਼ਾਰ ਚ ਬਣ ਜਾਣੀ, ਕਿਉਂਕਿ ਰੇਟਾਂ 'ਚ ਫਰਕ ਬਹੁਤ ਆ। ਦੂਜੀ ਗੱਲ ਬਾਈ, ਡਿਜ਼ਾਈਨ ਤਾਂ ਐਂਡ ਤੱਕ ਹੈਗੇ ਆਪਣੇ ਕੋਲ।
ਮੈਂ ਕਹਿੰਦਾ ਭਾਜੀ ਐਂਡ ਤੋਂ ਵੀ ਗਾਂਹ, ਕਿਤੇ ਸਾਡੀ ਵੀਡੀਓ ਦੇਖ ਕੇ ਇਹ ਨਾ ਸੋਚ ਲਿਓ ਸਾਡੇ ਕੋਲ 500 ਵਾਲੇ ਸੂਟ ਹੀ ਹੈ, ਸਾਡੇ ਕੋਲ 2500 ਵਾਲੇ ਸੂਟ ਹੀ ਹੈ, ਸਾਡੇ ਕੋਲੇ 5000 ਵਾਲੇ ਸੂਟ ਹੈ, ਸਾਡੇ ਕੋਲੇ 35 35 40 40 ਹਜ਼ਾਰ ਵਾਲੇ ਸੂਟ ਹੈ। ਪਰ ਸਾਡੇ ਕੋਲੇ ਇੱਕ ਚੀਜ਼ ਹੈ ਨਹੀਂ, ਲੋਕਾਂ ਦੀ ਜੇਬਾਂ 'ਚ ਮਾਰਨ ਵਾਲੀ ਕੈਂਚੀ ਹੈ ਨਹੀਂ ਸਾਡੇ ਕੋਲੇ। ਸਾਡੇ ਕੋਲੇ ਪਿਆਰ, ਮੁਹੱਬਤ, ਪਾਣੀ, ਚਾਹ, ਪੈਟੀਆਂ ਸ਼ੈਟੀਆਂ, ਸੈਂਡਵਿਚ, ਪੀਜ਼ੇ, ਸਾਰਾ ਕੁਝ ਹੀ ਹੈਗਾ ਵਾ, ਪਰ ਸਾਡੇ ਕੋਲ ਲੁੱਟ ਕਰਨ ਵਾਲੀ ਕੈਂਚੀ ਹੈ ਨਹੀਂ।
ਇੱਕ ਗੱਲ ਨਹੀਂ ਸਮਝ ਲੱਗੀ, ਪੰਜਾਬ ਦਾ ਸਭ ਤੋਂ ਵੱਡਾ ਰਾਇਲ ਸਟੋਰ ਹੈਗਾ Uncle Om, ਸਾਈਜ਼ ਵੱਡਾ, ਵੈਰਾਈਟੀ ਵੱਡੀ, ਬੰਦੇ ਵੀ ਬਹੁਤ ਆ, ਵਰਕਰ ਵੀ ਬਹੁਤ ਆ, ਖਰਚਾ ਖੁਰਚਾ ਕਿੱਦਾਂ ਨਿਕਲੂ ਬਾਈ?
ਜੀ ਜੀ ਬਿਲਕੁਲ। ਜੀ ਜੀ ਜੀ। ਦੇਖੋ ਜੀ, ਖਰਚਾ ਨਿਕਲਦਾ ਸੇਲ ਦੇ ਦਮ ਤੇ। ਸਾਡੀ ਸੇਲ ਬਲਕ ਹੁੰਦੀ ਹੈ, ਜਾਇਜ਼ ਮਾਰਜਨ ਲਈਦਾ, ਸਾਰਿਆਂ ਦੀ ਰੋਟੀ ਚੱਲਦੀ ਹੈ। ਸਾਡੇ ਕੋਲ 153 ਬੰਦੇ ਕੰਮ ਕਰਦੇ ਆ ਜੀ। ਲਾਈਟਾਂ ਸ਼ੈਟਾਂ ਏਸੀ ਫੁੱਲ ਲੱਗੇ ਆ ਜੀ, ਫੁੱਲ ਸੇਵਾ ਕਰੀ ਦੀ ਗਾਹਕ ਦੀ। ਸਿਰਫ ਗੌਰਵ ਭਾਈ ਨੇ ਕਹਿਤਾ ਲੋਕਾਂ ਦਾ ਪਿਆਰ ਖੱਟਣਾ, ਪੈਸਾ ਤਾਂ ਆਪੇ ਹੀ ਮਗਰ ਆਊਗਾ।
ਅੱਛਾ, ਆ ਮੈਂ ਦੇਖ ਰਿਹਾ ਰੈੱਡ ਸੂਟ ਲੋਕਾਂ ਕੋ, ਕਿਸੇ ਕੋ ਇੱਕ, ਕਿਸੇ ਕੋ ਦੋ, ਤੁਸੀਂ ਤਾਂ ਆਹ ਹਨੇਰੀ ਪੱਟੀ ਪਈ ਆ।
ਭਾਜੀ ਆਮ ਬੰਦੇ ਤੋਂ ਲੈ ਕੇ ਖਾਸ ਰਾਇਲ ਕਲਾਸ ਲਈ ਇਹ ਦੁਕਾਨ ਆ। ਇਹ ਕੋਈ ਟੌਪ ਦੇ ਅਮੀਰ ਵਾਸਤੇ ਦੁਕਾਨ ਨਹੀਂ, ਕੋਈ ਮਾੜੇ ਮੋਟੇ ਗਰੀਬ, ਸਾਰਿਆਂ ਦੀ ਦੁਕਾਨ ਆ ਇਹ। ਜਿਹੜੇ ਵੀ ਆ ਜਾਣ ਉਹਨਾਂ ਦੀ ਆਪਦੀ ਦੁਕਾਨ ਆ, ਸਾਡਾ ਇੱਥੇ ਕੁਝ ਵੀ ਹੈ ਨਹੀਂ ਭਾਜੀ, ਇਹ ਸਭ ਲੋਕਾਂ ਦਾ ਹੀ ਪਿਆਰ ਆ।
ਦੇਖੋ ਜੀ, ਆਹ ਬੜੀ ਬੜੀ ਡਿਮਾਂਡ ਆ, ਭੈਣਾਂ ਕਹਿੰਦੀਆਂ ਰਾਜਾ ਰਾਣੀ ਚਾਹੀਦੀ ਆ। ਦੇਖੋ ਰਾਜਾ ਰਾਣੀ ਵੀ ਆ ਗਏ ਆ, ਸੂਟ ਨਾਲੋਂ ਤਾਂ ਹੈਵੀ ਦੁਪੱਟਾ, ਐਦਾਂ ਸੂਟਾਂ ਦੇ ਉੱਤੇ ਵਰਕ ਕੀਤਾ ਆ, ਟੌਪ ਦੇ ਪੀਸ, ਨਜ਼ਾਰੇ ਬੰਦ ਤੇ ਆ। ਰੇਟ ਨਹੀਂ ਤੁਹਾਨੂੰ ਦੱਸਣਾ, ਜੇ ਰੇਟ ਦੱਸਤਾ ਤੁਹਾਨੂੰ ਗਸ਼ ਪੈ ਜਾਣੇ, ਕਿਉਂਕਿ ਰੇਟ ਸਾਡੇ ਇੰਨੇ ਘੱਟ ਹੈਗੇ ਆ।
ਬਿਲਕੁਲ ਭਾਜੀ, ਬਹੁਤ ਵਧੀਆ ਗੱਲ ਕੀਤੀ। ਰੇਟ ਨਾ ਦੱਸਿਓ, ਦੁਕਾਨਦਾਰਾਂ ਨੂੰ ਗਸ਼ ਪੈ ਜਾਣੇ, ਉਹਨਾਂ ਨੇ ਡਿੱਗ ਪੈਣਾ ਵੀ ਇੰਨੇ ਘੱਟ ਰੇਟਾਂ ਤੇ ਦਈ ਕਿੱਥੋਂ ਜਾਂਦੇ ਆ, ਕਿਉਂਕਿ ਅਸੀਂ ਰੇਟ ਜਾਇਜ਼ ਦਈਦੀ, ਬਲਕ ਤੇ ਸਟਾਕ। ਹੁਣ NRI ਭੈਣ ਭਰਾਵਾਂ ਨੇ ਆਉਣਾ, ਕੈਨੇਡਾ, ਆਸਟ੍ਰੇਲੀਆ, ਨਿਊਜ਼ੀਲੈਂਡ ਤੋਂ ਜਹਾਜ਼ ਭਰ ਭਰ ਕੇ ਉਤਰਨੇ ਆ, ਕਈ ਦਿੱਲੀ ਉਤਰਨੇ ਆ, ਕਈ ਅੰਮ੍ਰਿਤਸਰ ਉਤਰਨੇ ਆ, ਤੇ ਉਹਨਾਂ ਨੂੰ ਇਹੀ ਕਹਿ ਦਿੰਦੇ ਵੀ 2 ਦਿਨ Uncle Om ਬਾਘੇਪੁਰਾਣੇ ਵਾਸਤੇ ਕੱਢ ਲਿਓ, ਇੱਥੇ ਸੂਟ ਪਿਆਰੇ ਪਿਆਰੇ ਤੁਹਾਡੇ ਵਾਸਤੇ ਲੈ ਕੇ ਆਏ ਆ, ਤੁਹਾਡੀ ਮਨਪਸੰਦ ਦੇ ਡਿਜ਼ਾਈਨ ਲੈ ਕੇ ਆਏ ਆ।
ਹੈਂਡ ਵਰਕ ਵੀ।
ਮੈਂ ਕਹਿੰਦਾ ਭਾਜੀ NRIਆਂ ਦੀ ਪਹਿਲੀ ਚੋਇਸ ਆ ਦਬਕਾ ਵਰਕ ਦਾ ਕੰਮ, ਤੇ ਉਹ ਮਿਲਣਾ Uncle Om Baghapurana store ਤੇ।
ਬਸ ਕਰੋ, ਬਸ ਕਰੋ, ਮੈਂ ਨਹੀਂ ਤੁਹਾਡੇ ਨਾਲ ਗੱਲ ਕਰਨੀ, ਤੁਸੀਂ ਤਾਂ ਭਰਾ ਚਗਿਆੜੇ ਕੱਢੀ ਜਾਂਦੇ।
ਓਹੋ, ਨਾਰਾਜ਼ ਹੋ ਗਏ ਮੈਂ ਕਹਿੰਦਾ।
ਬਾਈ ਜੀ, ਸੂਟਾਂ ਦਾ ਫਾਇਦੇ ਕਰ ਦਿੱਤੇ ਹਨਾ। ਮੈਨੂੰ ਦੱਸੋ, ਰੈਡੀਮੇਡ ਸ਼ਰਾਰੇ, ਗਰਾਰੇ, ਡਰੈਸਾਂ, ਗਾਊਨ ਲੈਣੇ, ਇਹ 'ਚ ਕੋਈ ਫਾਇਦਾ ਫੂਦਾ ਹੈ?
ਕਰਵਾ ਚੌਥ ਸਪੈਸ਼ਲ ਆਫਰ ਚੱਲ ਰਹੀ ਹੈ, 8 ਤਰੀਕ ਤੋਂ ਲੈ ਕੇ 12 ਤਰੀਕ ਤੱਕ ਸਾਡੇ ਭੈਣਾਂ ਲਈ ਇਹ ਆਫਰ ਚਲਾ ਰੱਖੀ ਅਸੀਂ ਸਪੈਸ਼ਲ। ਕੋਈ ਵੀ ਸਾਡੀ ਡਰੈਸ ਲਓ, 2500 ਤੋਂ ਲੈ ਕੇ ਚਾਹੇ 20,000 ਤੱਕ ਦੀ ਡਰੈਸ ਲਓ, ਤੁਹਾਨੂੰ 20% ਡਿਸਕਾਊਂਟ ਮਿਲੂਗਾ। ਕੋਈ ਵੀ ਡਰੈਸ ਲਓ ਤੁਸੀਂ, ਰੇਟ ਪਹਿਲੇ ਹੀ ਆਲਰੇਡੀ ਘੱਟ ਹੈ, ਲੇਕਿਨ ਦੇਖੋ ਕਿ ਆਹ ਦੇਖੋ ਤੁਸੀਂ 2495 ਰੁਪਏ ਦੀ ਡਰੈਸ ਹੈ, 20% ਇਹਦੇ ਡਿਸਕਾਊਂਟ ਮਿਲੂਗਾ।
ਬਾਜ਼ਾਰ 'ਚ ਜਾਂਦੇ ਆ, ਫਰੰਟ ਬੈਕ ਹੈਵੀ ਵਾਲਾ 5500 ਤੋਂ ਘੱਟ ਕੋਈ ਪੀਸ ਨਹੀਂ ਹੁੰਦਾ। ਤੁਸੀਂ ਇਹ ਤੇ ਰੇਟ ਲਿਖ ਕੇ ਲਾਇਆ ਸ਼ਰੇਆਮ 2995, ਉੱਤੋਂ ਤੁਸੀਂ ਕਹਿੰਦੇ ਆ 20% ਹੋਰ ਡਿਸਕਾਊਂਟ ਲੈ ਜਾਓ।
ਬਿਲਕੁਲ ਕਰਵਾ ਚੌਥ ਤੇ ਸਾਡੀਆਂ ਭੈਣਾਂ ਦੇ ਫਾਇਦਾ ਹੀ ਹੋਣਗੇ, ਕਿਉਂਕਿ ਆਹ ਦੇਖੋ 2495 ਵਾਲੀ ਡਰੈਸ ਹੈ, ਇਹਦੇ ਤੇ ਤੁਹਾਨੂੰ 20% ਡਿਸਕਾਊਂਟ ਮਿਲੂਗਾ। ਆਹ ਦੇਖੋ ਫੈਂਡੀ ਕੱਪੜਾ ਜੋ ਕਿ ਬਹੁਤ ਸ਼ਾਨਦਾਰ ਚੱਲ ਰਿਹਾ ਬਾਜ਼ਾਰ ਦੇ ਵਿੱਚ, ਡਰੈਸਾਂ ਦੇ ਉੱਪਰ ਚਮਕ ਹੈ, ਤੇ ਰੇਟਾਂ ਦੇ ਬਹੁਤ ਰੇਟ ਘੱਟ ਹੈ। ਤੁਸੀਂ ਬਾਜ਼ਾਰ ਦੇ ਵਿੱਚ ਆਪਦੀ ਲੁੱਟ ਖੋਹ ਨਾ ਕਰਾਓ। ਜਿੱਦਾਂ ਕਿ ਸਾਡੇ ਬੰਦੇ ਨੇ ਦੱਸਿਆ, ਸਾਡੇ ਕੋਲ ਕੈਂਚੀ ਹੈ ਨਹੀਂ ਜੇਬਾਂ ਤੇ ਮਾਰਨ ਵਾਲੀ, ਸਾਡੇ ਕੋਲ ਵੈਰਾਈਟੀ ਹੈ, ਰੇਟ ਹੈ, ਪਿਆਰ ਹੈ। ਤੁਸੀਂ ਆਓ ਸਾਡੇ ਕੋਲੇ ਤੇ ਕੁਆਲਿਟੀ ਚੈੱਕ ਕਰੋ, ਵੈਰਾਈਟੀ ਚੈੱਕ ਕਰੋ, ਫਿਰ ਜਾਇਓ। ਪਹਿਲੇ ਬਾਜ਼ਾਰ ਘੁੰਮ ਕੇ ਆ ਜਾਓ, ਐਂਡ 'ਚ ਆਇਓ ਸਾਡੇ ਕੋਲੇ, ਰੇਟ ਤੁਹਾਨੂੰ ਫਿਰ ਪਤਾ ਲੱਗਣਗੇ।
ਦੇਖੋ ਬਈ, ਮੇਰੀਆਂ ਤਾਂ ਖੁੱਲ ਗਈਆਂ ਅੱਖਾਂ 2-2 ਇੰਚ, ਖੁੱਲ ਤੁਹਾਡੀਆਂ ਵੀ ਗਈਆਂ ਹੋਣੀਆਂ। ਰੇਟ ਵੀ ਘੱਟ, ਚੀਜ਼ਾਂ ਵੀ ਵਧੀਆ, 20% ਡਿਸਕਾਊਂਟ ਇਹਦੇ ਉੱਤੇ ਵੀ ਲਾਤਾ। ਬਾਈ ਜੀ ਦੱਸ ਦਿਓ, ਕੋਈ ਕੰਬਲ ਸ਼ੰਬਲ ਰਜਾਈ ਰਜੂਈ ਹੈਗੀ ਕੋਈ?
ਆਜੋ। ਮੈਂ ਕਹਿੰਦਾ ਬ੍ਰਾਂਡ ਹੈ, ਕੰਬਲ ਤਾਂ ਦੁਕਾਨਾਂ ਤੇ ਹੁੰਦੇ ਆ। Uncle Om ਮੌਂਟੀ ਕਾਰਲੋ ਦਾ ਬ੍ਰਾਂਡ ਦਾ ਤਿੰਨ ਟਰੱਕ ਲੈ ਕੇ ਆ ਗਿਆ। ਕਹਿੰਦਾ ਹੁਣ ਸਿੰਗਲ ਬੈੱਡ ਲੈਣ ਦੇ ਲਈ ਕੰਬਲ ਜਦੋਂ ਟੌਰ ਪੂਰੀ ਕੱਢਣੀ ਆ ਤੇ ਹੁਣ ਦੇਸੀ ਜੇ ਪੋਲਰ ਨਹੀਂ ਚੱਲਣੇ, ਮੌਂਟੀ ਕਾਰਲੋ ਦੇ ਕੰਬਲ ਚੱਲਣੇ ਆ।
ਹਾਂ, ਇਹ ਤਾਂ ਬਾਈ ਮਹਿੰਗਾ ਬਹੁਤ ਆ, 35-3500, 4-4000 ਦਾ।
ਓਏ ਭਾਜੀ, ਉਹ ਛੱਡੋ ਗੱਲ ਯਾਰ, ਅਸੀਂ ਦੇਣਾ 1150 ਰੁਪਏ ਦਾ।
ਆਹ ਵਾਲਾ ਬ੍ਰਾਂਡ
ਮੈਂ ਕਹਿੰਦਾ ਹਾਂਜੀ ਭਾਜੀ, ਮੈਂ ਕਹਿੰਦਾ ਭਾਜੀ ਰੀਜਨਲ ਬ੍ਰਾਂਡ। ਆਹ ਦੇਖੋ, ਕੱਲੇ ਡੱਬੇ ਨਹੀਂ, ਆਹ ਦੇਖੋ, ਚੈੱਕ ਕਰੋ, ਮੋਹਰ ਲੱਗੀ ਆ।
ਆ
ਮੌਂਟੀ ਕਾਰਲੋ ਇੰਡੀਆ ਦਾ ਨੰਬਰ 1 ਬ੍ਰਾਂਡ ਹੈ
ਦੇਖੋ, ਇੱਕ ਤਾਂ ਬਾਜ਼ਾਰ 'ਚ 3-3000 ਦੇ ਕੰਬਲ ਆ, ਇੱਥੇ 1100 ਦਾ ਕੰਬਲ, ਉੱਤੋਂ ਪੈਕਿੰਗ ਸ਼ੈਕਿੰਗ ਬੜੀ ਸੋਹਣੀ ਆ। ਤੁਸੀਂ ਵਧੀਆ ਦਾਜ ਵੀਰ ਤਾਂ ਲੈ ਲਈ, ਮਿਲਣੀ ਦੇ ਕੰਬਲ ਵੀ ਕਹਿੰਦੇ ਵਧੀਆ ਲਈਦੇ ਆ। 1000 1100 'ਚ ਦੇਸੀ ਕੰਬਲ ਨਹੀਂ ਮਿਲਦਾ, ਤੁਹਾਨੂੰ ਬ੍ਰਾਂਡ ਦਾ ਕੰਬਲ ਦੇ ਰਹੇ ਹਾਂ ਅਸੀਂ।
ਭਾਜੀ। ਲੋ ਭਾਜੀ, ਡਬਲ ਬੈੱਡ ਦਾ ਵੀ ਕੰਬਲ ਦੇ ਦਾਂਗੇ, ਵਿੱਚ ਪਾਓ 350 ਰੁਪਿਆ ਤੇ ਲੈ ਜਾਓ 1500 ਰੁਪਏ ਦਾ ਡਬਲ ਬੈੱਡ ਦਾ ਮੌਂਟੀ ਕਾਰਲੋ ਦਾ ਕੰਬਲ। ਭਾਜੀ ਚੈਲੰਜ ਕਰਕੇ ਕਹਿੰਦੇ ਆ, ਜੋ ਰੇਟ ਬੋਲ ਰਹੇ ਆ ਹੋਸ਼ੋ ਹਵਾਸ ਦੇ ਵਿੱਚ ਬੋਲ ਰਹੇ ਆ, ਪੂਰੇ ਕੈਮ ਸ਼ੈਮ ਹੋ ਕੇ ਬੋਲ ਰਹੇ ਆ, ਦਵਾਈਆਂ ਬੂਟੀਆਂ ਖਾ ਕੇ ਬੋਲ ਰਹੇ ਆ।
ਆਹ ਫੁਲਕਾਰੀਆਂ ਵੀ ਬਾਈ ਮੈਂ ਦੇਖ ਰਿਹਾ, ਫੁਲਕਾਰੀਆਂ ਦੇ ਵਿੱਚ ਵੀ ਬਹੁਤ ਜ਼ਿਆਦੀ ਵੈਰਾਈਟੀ ਹੈਗੀ ਆ। ਕਿੰਨੇ ਤੋਂ 500-600 ਸ਼ੁਰੂ ਹੋ ਜਾਂਦੀ ਆ।
ਭਾਜੀ 350 ਦੀ ਬਾਗ ਫੁਲਕਾਰੀ ਦੇ ਦਾਂਗੇ। ਆਹ ਚੈੱਕ ਕਰੋ, 500 ਰੁਪਏ ਦੇ ਵਿੱਚ ਚਨੌਣ ਦੀ ਫੁਲਕਾਰੀ ਦੇ ਦਾਂਗੇ। ਤੁਸੀਂ ਹੈਂਡ ਵਰਕ ਦੇ ਵਿੱਚ ਲੈਣੀ ਆ, 850 ਰੁਪਏ ਦੀ ਹੈਂਡ ਵਰਕ ਦੀ ਫੁਲਕਾਰੀ ਦੇ ਦਾਂਗੇ। ਆਹ ਚੈੱਕ ਕਰੀ ਚੱਲੋ ਟੌਪ ਦੀਆਂ ਫੁਲਕਾਰੀਆਂ, ਰੰਗਾ ਮੇਚੀ ਟੌਪ ਕਲਾਸ, ਕਿਸੇ ਚੀਜ਼ ਦੀ ਕਮੀ ਰਹਿਣ ਨਹੀਂ ਦੇਣੀ ਭਾਜੀ। ਮੂੰਹ ਤੇ ਮੱਖੀ ਲੋਕਾਂ ਦੇ ਬਹਿਣ ਨਹੀਂ ਦੇਣੀ, ਕਿਉਂਕਿ ਰਜਾਈਆਂ ਦੇ ਵਿੱਚ ਵੀ ਡਬਲ ਫਾਇਦੇ ਕਰ ਦੇਣੇ ਭਾਜੀ, ਡਬਲ ਬੈੱਡ।
ਦੇਖੋ ਜੀ, ਜੇ ਤੁਸੀਂ ਕੰਬਲ ਲੈਣੇ ਕੰਬਲ ਲੈ ਜਾਓ, ਉਹਨਾਂ ਦਾ ਰਜਾਈਆਂ ਵੀ ਦੇਖੋ। ਰਜਾਈ ਵੀ ਇਹ ਕਹਿੰਦੇ ਹੈ ਨਾ, ਭਾਵੇਂ ਏਸੀ ਲਾ ਕੇ ਸੌਂ ਜਾਓ, ਇਹ 'ਚ ਤੁਹਾਨੂੰ ਠੰਡ ਨਹੀਂ ਲੱਗਣ ਦੇਣੀ, ਇੰਨੀ ਨਿੱਘੀ ਰਜਾਈ ਆ। ਰਜਾਈ ਦੇ ਨਾਲ ਆ ਗਈ ਹੈ ਬਾਈ
ਭਾਜੀ ਨਾਲ ਬੈੱਡ ਸ਼ੀਟ ਤੇ ਦੋ ਪਿੱਲੋ ਕਵਰ, ਮਤਲਬ ਫੁੱਲ ਰਜਾਈ ਸੈੱਟ, ਜਿਹੜਾ ਬਾਜ਼ਾਰਾਂ ਦੇ ਵਿੱਚ 5000 ਇਸ ਸੈੱਟ ਦਾ ਰੇਟ ਆ, ਅਸੀਂ ਦੇਣਾ 2150 ਰੁਪਏ ਦਾ ਸੈੱਟ ਭਾਜੀ।
ਸੈੱਟ। ਦੇਖੋ, 2500 ਰੁਪਏ ਦੀ ਕੱਲੀ ਰਜਾਈ ਨਹੀਂ ਮਿਲਦੀ, 5000 ਦਾ ਪੂਰਾ ਸੈੱਟ ਆ, ਪਰ ਇਥੇ 2150 ਚ ਰਜਾਈ ਵੀ ਲੈ ਜਾਓ, ਬੈੱਡ ਸ਼ੀਟ ਵੀ ਲੈ ਜਾਓ, ਸਰਾਣੇ ਕਵਰ ਵੀ ਲੈ ਜਾਓ।
ਭਾਜੀ ਸਾਰਾ ਕੁਝ ਹੀ ਮਿਲ ਜਾਣਾ, ਕੋਟ ਪੈਂਟ ਵੀ ਮਿਲ ਜਾਣਗੇ, ਕੁੜਤੇ ਪਜਾਮੇ ਵੀ ਮਿਲ ਜਾਣਗੇ, ਸ਼ੇਰਵਾਨੀਆਂ ਵੀ ਮਿਲ ਜਾਣਗੀਆਂ, ਬਾਸਕਟਾਂ ਵੀ ਮਿਲ ਜਾਣਗੀਆਂ। ਹੁਣ ਵੀਡੀਓ ਦੇਖੋ, ਨੰਬਰ ਸਕਰੀਨ ਤੇ ਚੱਲ ਰਿਹਾ, ਇਹਨਾਂ ਤੇ ਡਾਇਲ ਕਰ ਲਓ, ਐਡਰੈਸ ਸਮਝ ਲਓ। ਜੇ ਨਹੀਂ ਸਮਝ ਆਉਂਦੀ ਤਾਂ ਮੋਗਾ ਰੋਡ Baghapurana, ਖੁੱਲੀ ਡੁੱਲੀ ਪਾਰਕਿੰਗ ਹੈ।
ਆ ਬੈੱਡ ਸ਼ੀਟ ਪਹਿਲਾਂ ਦੱਸ ਬਾਈ, ਪਹਿਲਾਂ ਜਾਣ ਦੀ ਤਿਆਰੀ ਨਾ ਕਰ।
ਉਹ ਭਾਜੀ ਬੈੱਡ ਸ਼ੀਟਾਂ ਵੀ ਦੇ ਦਿੰਨੇ ਆ। ਆ ਹੁਣ ਜਦੋਂ ਦੀਵਾਲੀ ਦੇ ਦਿਨ ਆ ਗਏ, ਕਿਸੇ ਨੇ ਭੈਣ ਭਰਾ ਨੂੰ ਗਿਫਟ ਕਰਨੀ ਆ ਜਾਂ ਰਿਸ਼ਤੇਦਾਰਾਂ ਨੂੰ ਗਿਫਟ ਕਰਨੀ, ਬ੍ਰਾਂਡਡ ਬੈੱਡ ਸ਼ੀਟ 1000 ਵਾਲੀ ਤੁਹਾਨੂੰ ਦੇਣੀ ਆ 500 ਰੁਪਏ ਦੀ।
ਹਾਂਜੀ ਹਾਂਜੀ, 500 ਰੁਪਏ 'ਚ ਦੇ ਦੇਣੀ ਆ।
ਬਿਲਕੁਲ ਭਾਜੀ, 500 ਦੀ।
ਆ ਪੈਕਿੰਗ ਵਾਲੀ।
ਮੈਂ ਕਹਿੰਦਾ ਭਾਜੀ ਲਗਜ਼ਰੀ 1195 ਉੱਤੇ ਲਿਖ ਕੇ ਕੰਪਨੀਆਂ ਨੇ ਭੇਜਤਾ, ਪਰ ਅਸੀਂ ਕੰਪਨੀਆਂ ਨੂੰ ਕਹਿਤਾ ਪੈ ਗਏ ਕਿਹੜੇ ਚੱਕਰ 'ਚ ਹੈ ਨਹੀਂ Uncle Om ਦੀ ਟੱਕਰ 'ਚ।
ਹੁਣ ਆ ਜਾਓ ਜੀ, ਹੁਣ ਮੈਂ ਤੁਹਾਨੂੰ ਦੱਸੀ ਜਾਂਦਾ, 12 ਅਕਤੂਬਰ ਤੱਕ ਆ ਜਾਓ। ਇੱਕ ਵਾਰੀ ਤੁਸੀਂ ਆ ਜਾਓ, ਇਸ ਗੱਲ ਦੀ ਮੈਂ ਗਰੰਟੀ ਲੈਣਾ, ਰਿਸ਼ਤੇਦਾਰਾਂ ਨੂੰ, ਦੋਸਤਾਂ ਮਿੱਤਰਾਂ ਨੂੰ ਬਾਹਾਂ ਫੜ ਫੜ ਕੇ ਤੁਸੀਂ ਆਪ ਲੈ ਕੇ ਆਉਣਾ, ਕਿਉਂਕਿ ਇੱਥੇ ਫਾਇਦੇ ਹੁੰਦੇ ਆ। 1 ਲੱਖ ਵਾਲਾ ਕੱਪੜਾ 35-40 ਹਜ਼ਾਰ ਚ, 2 ਲੱਖ ਵਾਲਾ ਕੱਪੜਾ 80-85 ਹਜ਼ਾਰ ਚ ਦਵਾਂਗੇ। ਇਹ ਜਿਹੜੇ 5 ਦਿਨ ਦੀ ਸੇਲ ਆ, ਬੁੱਧਵਾਰ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ ਤੇ 12 ਅਕਤੂਬਰ ਰਿਕਾਰਡ ਤੋੜ ਦਿਆਂਗੇ। ਕੈਮਰਾ ਪ੍ਰਿੰਸ ਦੇ ਨਾਲ।